Sea7 Australia ਦੇ ਉੱਤੇ ਤੁਹਾਡਾ ਸਵਾਗਤ ਹੈ। ਮੈਂ ਗੁਰਸਿਮਰਨਜੀਤ ਸਿੰਘ। ਇਸ ਵੇਲੇ ਜਿਸ ਤਰ੍ਹਾਂ ਸਾਨੂੰ ਪਤਾ ਹੈ ਕਿ bangladesh ਦੇ ਵਿੱਚ ਇੱਕ ਸਿਆਸੀ ਅਸਮੰਜਸ ਦੀ ਸਥਿਤੀ ਬਣੀ ਹੋਈ ਹੈ, ਉੱਥੇ ਤਖਤਾ ਪਲਟ ਹੋ ਚੁੱਕਿਆ। ਸ਼ੇਖ ਹਸੀਨਾ ਜਿਹੜੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਨੇ ਦੇਸ਼ ਛੱਡ ਦਿੱਤਾ ਤੇ ਉਹ ਹੁਣ ਭਾਰਤ ਦੇ ਵਿੱਚ ਨੇ ਆਰਜ਼ੀ ਤੌਰ ਤੇ, ਉੱਥੋਂ ਉਹਨਾਂ ਨੇ ਕਿਸੇ ਹੋਰ ਮੁਲਕ ਚਲੇ ਜਾਣਾ। ਇਸ ਦੇ ਵਿੱਚ ਇਹ ਖਬਰਾਂ ਆ ਰਹੀਆਂ ਨੇ ਕਿ ਉੱਥੋਂ ਦੀਆਂ ਜਿਹੜੀਆਂ ਅਕਲੀਤਾਂ ਨੇ, ਘੱਟ ਗਿਣਤੀਆਂ ਨੇ, ਉਹਨਾਂ ਦੀਆਂ ਜਿਹੜੀਆਂ ਮੁਕੱਦਸ ਥਾਵਾਂ ਨੇ ਉਸ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਮੌਬਸ ਦੇ ਵੱਲੋਂ, ਇਹ ਖਬਰਾਂ ਨੇ। ਤੇ ਅਸੀਂ ਉੱਥੋਂ ਸਾਨੂੰ ਵੀ ਇਸ ਗੱਲ ਦਾ ਸੰਗਤ ਨੂੰ ਜਾਣਕਾਰੀ ਹੈ, ਦਰਸ਼ਕਾਂ ਨੂੰ, ਕਿ ਆਪਣੇ ਜਿਹੜੇ ਸਿੱਖ ਇਤਿਹਾਸ ਦੇ ਨਾਲ ਜੁੜੇ ਹੋਏ ਗੁਰੂ ਧਾਮ ਨੇ ਉਹ ਵੀ bangladesh ਦੇ ਵਿੱਚ ਹੈਗੇ ਆ, ਖਾਸ ਤੌਰ ਤੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੁੜੇ ਹੋਏ, ਗੁਰੂ ਨਾਨਕ ਦੇਵ ਜੀ ਨਾਲ ਜੁੜੇ ਹੋਏ। ਤੇ ਆਪਾਂ ਉਹਨਾਂ ਦੇ ਬਾਰੇ ਗੱਲ ਕਰਦੇ ਹਾਂ।
ਹਾਂਜੀ
ਸਾਡੇ ਨਾਲ ਸਰਦਾਰ ਅਜੈਬ ਸਿੰਘ ਜੀ ਨੇ, ਜਿਹੜੇ ਕਿ bangladesh ਗੁਰਦੁਆਰਾ ਮੈਨੇਜਮੈਂਟ ਬੋਰਡ ਦੇ ਪ੍ਰੈਜ਼ੀਡੈਂਟ ਨੇ। ਉਹ ਕਾਫੀ ਦੇਰ ਤੋਂ ਇਹ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ bangladesh ਜਾਂਦੇ ਰਹੇ ਨੇ ਤੇ ਹੁਣ ਵੀ ਜਾਂਦੇ ਨੇ, ਤੇ ਉਹ ਲਗਾਤਾਰ ਉੱਥੇ ਜਿਹੜੇ ਸੇਵਾ ਸੰਭਾਲ ਜਿਹੜੀ ਸੰਗਤ ਕਰ ਰਹੀ ਹੈ ਉਹਦੇ ਨਾਲ ਇਨ ਟੱਚ ਨੇ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਹੁਣ ਉੱਥੇ ਕੀ ਸਥਿਤੀ ਹੈ ਗੁਰਦੁਆਰਾ ਸਾਹਿਬਾਨ ਦੀ, ਮਹਿਫੂਜ਼ ਨੇ ਜਾਂ ਕੋਈ ਕਿਸੇ ਕਿਸਮ ਦਾ ਖਤਰਾ ਉਹਨਾਂ ਨੂੰ ਲਾਹਕ ਹੈ। ਅਜੈਬ ਸਿੰਘ ਜੀ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਹਾਂਜੀ
ਮੈਂ ਪਹਿਲਾਂ ਤੁਹਾਨੂੰ ਇਹੀ ਪੁੱਛੂੰਗਾ ਕਿ ਤੁਸੀਂ ਆਪਣੀ ਜਾਣ ਪਛਾਣ ਸੰਗਤ ਨੂੰ ਕਰਾਓ ਕਿ ਤੁਸੀਂ ਗੁਰਦੁਆਰਾ ਮੈਨੇਜਮੈਂਟ ਬੋਰਡ ਦੇ ਨਾਲ ਕਿੱਦਾਂ ਜੁੜੇ ਹੋਏ ਹੋ।
ਹਾਂਜੀ, ਮੈਂ ਅਜੈਬ ਸਿੰਘ ਬੋਪਾਰਾਏ ਮੇਰਾ ਪੂਰਾ ਨਾਂ ਜੀ। ਅਤੇ ਮੈਂ ਇੱਥੇ ਕਲਕੱਤੇ 'ਚ ਹੀ ਅਸੀਂ ਬਿਜ਼ਨਸਮੈਨ ਆ ਪੁਰਾਣੇ, ਟਰਾਂਸਪੋਰਟ ਬਿਜ਼ਨਸ ਨਾਲ ਸੰਬੰਧਿਤ ਆ।
ਜੀ ਜੀ ਜੀ
ਅਤੇ ਇੱਥੇ ਮੇਰਾ ਜਨਮ ਵੀ ਕਲਕੱਤੇ ਦਾ ਹੀ ਆ। ਅਤੇ ਇੱਥੇ ਜਿਹੜਾ ਬੋਰਡ ਬਣਦਾ ਨਾ, ਪਹਿਲਾਂ ਜਦੋਂ bangladesh ਆਜ਼ਾਦ ਹੋਇਆ ਸੀ ਅਤੇ ਉਦੋਂ ਇਹ ਬੋਰਡ ਬਣਿਆ ਸੀ, ਅਤੇ ਉਹ ਬੋਰਡ ਤਕਰੀਬਨ 1971-72 ਤੋਂ ਬਣਿਆ ਹੋਇਆ, ਅਤੇ ਪਰ ਮੈਂ ਇਹਦੀ ਸੇਵਾ 'ਚ ਆਇਆ ਵਾਂ 2008 ਤੋਂ।
ਹਾਂਜੀ ਜੀ ਜੀ ਜੀ
ਅਤੇ 2008 ਤੋਂ ਇਹ ਜਿਹੜੇ bangladesh ਗੁਰਦੁਆਰਾ ਮੈਨੇਜਮੈਂਟ ਬੋਰਡ ਦਾ ਮੈਂ ਹੀ ਪ੍ਰਧਾਨ ਆ।
ਠੀਕ ਹੈ ਜੀ।
ਮੈਂ ਹੀ ਉਦੋਂ ਦੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦੀ ਸੇਵਾ ਕਰਦੇ ਹਾਂ।
ਤਾਂ ਤੁਸੀਂ ਸੰਗਤ ਜੀ, ਤਾਂ ਤੁਸੀਂ ਸੰਗਤ ਦੀ ਜਾਣਕਾਰੀ ਲਈ ਇਹ ਦੱਸ ਸਕਦੇ ਹੋ ਕਿ ਉੱਥੇ ਮਤਲਬ ਕਿ ਕਿਹੜੇ ਕਿਹੜੇ ਗੁਰਦੁਆਰਾ ਸਾਹਿਬਾਨ ਨੇ ਮੇਨ ਜਿਹੜੇ ਤੁਸੀਂ ਦੇਖਦੇ ਹੋ?
ਉੱਥੇ ਜੀ ਸਭ ਤੋਂ ਮੇਨ ਗੁਰਦੁਆਰਾ ਸਾਹਿਬ ਆ ਗੁਰਦੁਆਰਾ ਨਾਨਕਸ਼ਾਹੀ ਢਾਕਾ, ਜਿਹੜਾ ਕਿ ਢਾਕਾ ਯੂਨੀਵਰਸਿਟੀ ਦੇ ਬਿਲਕੁਲ ਨਾਲ ਹੀ ਆ।
ਜੀ
ਇੱਥੋਂ ਤੱਕ ਢਾਕਾ ਯੂਨੀਵਰਸਿਟੀ ਸਾਰੀ ਇਹ ਗੁਰੂ ਸਾਹਿਬ ਦੀ ਜਗ੍ਹਾ 'ਚ ਹੀ ਬਣੀ ਹੋਈ ਆ।
ਜੀ ਜੀ
ਅਤੇ ਗੁਰੂ ਸਾਹਿਬ ਨੂੰ ਸ਼ਾਇਸਤਾ ਖਾਨ ਨੇ 63 ਏਕੜ ਜਗ੍ਹਾ ਦਿੱਤੀ ਸੀ, ਅਤੇ ਉਹ 63 ਏਕੜ ਗੁਰੂ ਸਾਹਿਬ ਦੇ ਨਾਂ ਹੀ ਸੀ।
ਜੀ
ਅਤੇ ਉਹ ਫਿਰ ਬਾਅਦ ਦੇ ਵਿੱਚ ਜਦੋਂ ਪਾਕਿਸਤਾਨ ਗੌਰਮੈਂਟ ਇੱਥੇ ਪੱਛਮੀ ਪੂਰਬੀ ਪਾਕਿਸਤਾਨ ਸੀ, ਉਦੋਂ ਉਹਨਾਂ ਨੇ ਉਹ ਜ਼ਮੀਨ ਅਕਵਾਇਰ ਕਰਕੇ ਅਤੇ ਇੱਥੇ ਯੂਨੀਵਰਸਿਟੀ ਬਣਾ ਦਿੱਤੀ।
ਜੀ
ਅਤੇ ਇਹ ਗੁਰਦੁਆਰਾ ਸਭ ਤੋਂ ਮੇਨ ਆ, ਔਰ ਇਹ ਗੁਰਦੁਆਰਾ ਕਾਫੀ ਖੁੱਲ੍ਹੀ ਜਗ੍ਹਾ ਵਾ ਅਤੇ ਸਾਰਾ ਪ੍ਰਬੰਧ ਇੱਥੇ ਰਿਹਾਇਸ਼ੀ ਕਮਰੇ ਵੀ ਹੈਗੇ ਆ ਅਤੇ ਲੰਗਰ ਹਾਲ ਵੀ ਦੋ ਦੋ ਨੇ। ਬਾਕੀ ਮੇਨ ਦਰਬਾਰ ਜਿਹੜਾ ਉਹ ਥੋੜ੍ਹਾ ਛੋਟਾ ਵਾ, ਇਸ ਕਰਕੇ ਇੱਕ ਦਰਬਾਰ ਹਾਲ ਹੋਰ ਬਣਾਇਆ ਹੋਇਆ ਦੀਵਾਨ ਹਾਲ ਦੇ ਤੌਰ 'ਤੇ।
ਜੀ।
ਉਹ ਵੀ ਆ ਸਾਰਾ ਕੁਝ, ਸਾਰੀ ਚੀਜ਼ਾਂ, ਹਰ ਚੀਜ਼ ਉੱਥੇ ਹੈਗੀ ਆ ਜੀ। ਟੋਇਲਟਾਂ, ਬਾਥਰੂਮ, ਸੰਗਤ 200-300 ਬੰਦਾ ਵੀ ਆਵੇ ਤੇ ਰਹਿ ਸਕਦਾ।
ਤੇ ਉਹ ਇਸ ਤੋਂ ਇਲਾਵਾ ਕਿਹੜੇ ਗੁਰਦੁਆਰਾ ਜੀ, ਤੇ ਇਸ ਤੋਂ ਇਲਾਵਾ ਕਿਹੜੇ ਗੁਰਦੁਆਰਾ ਸਾਹਿਬਾਨ ਨੇ ਮੇਨ ਜਿਹੜੇ ਇਤਿਹਾਸਿਕ ਨੇ?
ਹਾਂਜੀ। ਤੇ ਇਹਨਾਂ ਤੋਂ ਬਾਅਦ ਫਿਰ ਢਾਕੇ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ, ਜਿਸ ਦਾ ਨਾਂ ਆ ਸੰਗਤ ਟੋਲਾ, ਜਾਂ ਉਹਨੂੰ ਬੰਗਲਾ ਬਾਜ਼ਾਰ ਵੀ ਕਹਿ ਦਿੰਦੇ।
ਸੰਗਤ।
ਬੰਗਲਾ ਬਾਜ਼ਾਰ ਇਸ ਕਰਕੇ ਕਹਿ ਦਿੰਦੇ, ਉਸ ਏਰੀਏ ਦਾ ਨਾਂ ਬੰਗਲਾ ਬਾਜ਼ਾਰ ਆ, ਪਰ ਉਹਦਾ ਅਸਲੀ ਨਾਂ ਆ ਸੰਗਤ ਟੋਲਾ।
ਹੂੰ।
ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਪਦੀ ਸੰਗਤ ਬਣਾਈ ਸੀ ਉਹਨੇ। ਉਹਨਾਂ ਦੇ ਵਿੱਚ ਜਿਹੜਾ ਗੁਰੂ ਸਾਹਿਬ ਜੋ ਉਹਨਾਂ ਸੰਗਤ ਨੂੰ ਉਪਦੇਸ਼ ਦਿੰਦੇ ਸੀ, ਤੇ ਉਹ ਇਸੇ ਕਰਕੇ ਉਸ ਜਗ੍ਹਾ ਦਾ ਨਾਂ ਸੰਗਤ ਟੋਲਾ ਪੈ ਗਿਆ।
ਜੀ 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 ਜੀ।
ਇੱਥੇ ਗੁਰੂ ਸਾਹਿਬ 2.5 ਸਾਲ ਰਹੇ ਆ, ਜਿੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਪ੍ਰਕਾਸ਼ ਹੋਇਆ ਤੇ ਉਦੋਂ ਗੁਰੂ ਸਾਹਿਬ ਇੱਥੇ ਹੀ ਸੀ, ਇੱਥੇ ਹੀ ਉਹਨਾਂ ਨੂੰ ਪਤਾ ਲੱਗਾ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ।
ਇੱਥੇ ਸੀਗੇ। ਪਤਾ ਨਹੀਂ। ਹੂੰ। ਤਾਂ ਇਹਦੇ ਵਿੱਚ ਹੁਣ ਜੋ ਖਬਰਾਂ ਆ ਰਹੀਆਂ ਨੇ, bangladesh ਦੇ ਵਿੱਚ ਤਖਤਾ ਪਲਟ ਹੋ ਗਿਆ, ਉੱਥੇ ਸਿਆਸੀ ਤੌਰ 'ਤੇ ਮਤਲਬ ਕਿ ਹੁਣ ਅਸਮੰਜਸ ਦੀ ਸਥਿਤੀ ਹੈ, ਤੇ ਖਬਰਾਂ ਆ ਰਹੀਆਂ ਨੇ ਕਿ ਉੱਥੇ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਆਪਣੇ ਜਿਹੜੇ ਗੁਰਦੁਆਰਾ ਸਾਹਿਬਾਨ ਨੇ bangladesh ਦੇ ਵਿੱਚ, ਉਹਨਾਂ ਦੀ ਕੀ ਸਥਿਤੀ ਹੈ ਜੀ?
ਆਪਣੇ ਉਹ ਗੁਰਦੁਆਰਾ ਸਾਹਿਬ ਟੋਟਲ 5 ਆ ਜੀ, 2 ਢਾਕਾ ਵਿੱਚ, 2 ਚਿੱਟਾਗਾਂਵ ਔਰ ਇੱਕ ਮਹਿਮਨ ਸਿੰਘ।
ਜੀ।
ਔਰ ਸਾਰੀ ਥਾਈਂ ਖਬਰ ਲਈ ਆ ਜੀ, ਕੱਲ੍ਹ ਦੇ ਹੀ ਖਬਰਾਂ ਲੈਣ ਡਏ ਆ, ਅੱਜ ਵੀ ਸਵੇਰੇ ਦੇ ਲੈਣ ਡਏ ਆ ਵੀ ਸਾਰੀ ਥਾਈਂ ਬਿਲਕੁਲ ਠੀਕ ਆ। ਆਪਣੇ ਕਿਤੇ ਕੋਈ ਪ੍ਰੋਬਲਮ ਨਹੀਂ ਆਈ ਕਿਸੇ ਕਿਸਮ ਦੀ ਵੀ, ਤੇ ਸਾਰੇ ਬਿਲਕੁਲ ਠੀਕ ਠਾਕ ਹੈ।
ਤਾਂ ਜਿਹੜੀਆਂ ਅਟੈਕ ਦੀ ਖਬਰਾਂ ਆ ਰਹੀਆਂ ਨੇ, ਹਜੇ ਅਫਵਾਹਾਂ ਹੀ ਨੇ, ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ?
ਨਹੀਂ, ਇਹ ਗੁਰਦੁਆਰਾ ਸਾਹਿਬ ਤੇ ਕਿਸੇ ਕਿਸਮ ਦੇ ਕੋਈ ਅਟੈਕ ਨਹੀਂ ਹੋਏ ਜੀ।
ਜੀ।
ਇਹ ਮੰਦਰਾਂ ਤੇ ਕੁਛ ਜਗ੍ਹਾ ਤੇ ਹੋਏ ਆ, ਤੇ ਮੰਦਰਾਂ ਤੇ ਵੀ ਉਹ ਜਿਸ ਤਰ੍ਹਾਂ ਕਿਸੇ ਜਗ੍ਹਾ ਦੀ ਅਫਵਾਹ ਫੈਲ ਜਾਂਦੀ ਆ ਨਾ ਵੀ ਆਹ ਜਿਹੜੇ ਸ਼ੇਖ ਹਸੀਨਾ ਦੇ ਗਰੁੱਪ ਦੇ ਬੰਦੇ ਆ, ਤੇ ਉਹ ਜਿੰਨਾ ਮੰਦਰਾਂ ਦੇ ਲਾਗੇ ਛਾਗੇ ਉਹ ਸ਼ੇਖ ਹਸੀਨਾ ਦੀ ਪਾਰਟੀ ਦੇ ਬੰਦੇ ਜ਼ਿਆਦਾ ਸੀ, ਉਹ ਉੱਥੇ ਮੰਦਰਾਂ ਨੂੰ ਵੀ ਕਹਿ ਲਓ ਔਰ ਹਿੰਦੂਆਂ ਨੂੰ ਵੀ ਪ੍ਰੋਬਲਮ ਆਈ ਆ, ਜਿਹੜੇ ਉਹ ਸ਼ੇਖ ਹਸੀਨਾ ਦੀ ਪਾਰਟੀ ਦੇ ਸੀ, ਅਵਾਮੀ ਲੀਗ ਦੇ।
ਜੀ। ਜੀ ਜੀ ਜੀ। ਹੂੰ। ਅੱਛਾ ਜੀ।
ਪਰ ਜਿਹੜੇ ਮੰਦਰ ਜਾਂ ਜਿੱਥੇ ਹਿੰਦੂਆਂ ਨੇ ਸ਼ੇਖ ਹਸੀਨਾ ਤੋਂ ਆਪੋਜੀਟ ਪਾਰਟੀ ਦੇ ਨਾਲ ਸੀ ਸੰਬੰਧਿਤ, ਉੱਥੇ ਕੋਈ ਤਕਲੀਫ ਨਹੀਂ ਆਈ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਹੁਣ ਉੱਥੇ ਜਿਹੜੀ ਸੰਗਤ ਹੈ, ਜਿਹੜੇ ਸੇਵਾ ਸੰਭਾਲ ਕਰ ਰਹੇ ਨੇ ਇਹਨਾਂ ਗੁਰਦੁਆਰਾ ਸਾਹਿਬਾਨ ਦੀ, ਜਿਹੜੇ ਪੰਜ ਗੁਰਦੁਆਰਾ ਸਾਹਿਬਾਨ ਤੁਸੀਂ ਦੱਸੇ ਨੇ, ਉਹ ਉੱਥੇ ਕੌਣ ਨੇ ਜੀ?
ਹਾਂਜੀ ਹਾਂਜੀ।
ਲੋਕਲ ਸਿੱਖ ਨੇ, ਕੌਣ ਲੋਕ ਨੇ ਜਿਹੜੇ ਇਹਦੀ ਸੇਵਾ ਸੰਭਾਲ ਕਰ ਰਹੇ?
ਨਹੀਂ, ਇਹ ਜੀ ਇੱਕ ਉੱਥੇ ਇੱਕ ਲੋਕਲ ਕਮੇਟੀ ਬਣੀ ਹੋਈ ਆ। ਉਸ ਕਮੇਟੀ ਦੇ ਵਿੱਚ ਬੰਗਾਲੀ ਹੈਗੇ ਨੇ, ਬੰਗਾਲੀ ਸਿੱਖ, ਮਤਲਬ ਉਹ ਸਿੱਖ ਨਹੀਂ ਗੇ ਪਰ ਕਲੀਨ ਸ਼ੇਵ ਹੀ ਆ, ਪਰ ਉਹ ਗੁਰਦੁਆਰਾ ਸਾਹਿਬ 'ਤੇ ਉਹਨਾਂ ਦੀ ਸ਼ਰਧਾ ਪੂਰੀ ਅਤੇ ਉਹਨਾਂ ਦੀ ਕਮੇਟੀ ਆ।
ਅੱਛਾ ਜੀ। ਅੱਛਾ ਜੀ।
ਅਤੇ ਉਹ ਕਮੇਟੀ ਅਸੀਂ ਕਲਕੱਤਿਓਂ ਚਲਾਉਂਦੇ ਹਾਂ, ਸਾਰਾ ਕੰਟਰੋਲ ਰੱਖਦੇ ਹਾਂ, ਅਤੇ ਉਹ ਉੱਥੇ ਮੌਕੇ 'ਤੇ ਉਹੀ ਸਾਰਾ ਕੁਝ ਦੇਖ ਰੇਖ ਕਰਦੇ ਆ। ਅਤੇ ਉਹ ਹਿੰਦੂ ਬੰਗਾਲੀ ਨੇ ਅਤੇ ਉਹ ਬੜਾ ਵਧੀਆ ਕਰਦੇ ਜੀ, ਸਾਰੇ ਕੀਰਤਨ ਤੱਕ ਵੀ ਜਾਣਦੇ ਆ, ਕੀਰਤਨ ਵੀ ਕਰਦੇ ਆ।
ਅੱਛਾ ਜੀ।
ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਉੱਥੇ ਪ੍ਰੋਗਰਾਮ ਹੁੰਦਾ। ਹਾਂਜੀ।
ਤੇ ਇਹਦੇ ਵਿੱਚ ਜੇ ਮੰਨ ਲਓ ਹੁਣ ਕਿਤੇ ਕਿਸੇ ਕਿਸਮ ਦੀ ਘਟਨਾ ਉੱਥੇ ਹੁੰਦੀ ਹੈ, ਤਾਂ ਉੱਥੇ ਸੰਗਤ ਹੈਗੀ ਹੈ, ਮਤਲਬ ਕਿ ਜਿਹੜੇ ਪ੍ਰੋਟੈਕਟ ਕਰਨ ਨੂੰ, ਦੇਖਣ ਨੂੰ, ਕਿ ਗੁਰਦੁਆਰਾ ਸਾਹਿਬਾਨ ਮਤਲਬ ਕਿ ਉੱਥੇ ਵੀ ਉਹ ਉੱਥੇ ਕੋਈ ਉਹ ਉੱਥੇ ਹੈ ਨਹੀਂ ਗੇ ਸੇਵਾ ਸੰਭਾਲ ਕਰਨ, 24 ਘੰਟੇ ਰਹਿੰਦੇ ਆ?
ਇਹ ਇੱਕ ਤੇ ਆਪਣੇ ਸਾਰੇ ਗੁਰਦੁਆਰਿਆਂ 'ਚ ਆਪਣੇ ਗ੍ਰੰਥੀ ਸਿੰਘ ਆਪਾਂ ਇੱਥੋਂ ਭੇਜਦੇ ਜਿਹੜੇ ਉਹ, ਉਹਦੇ ਬਾਅਦ ਉੱਥੇ ਕੁਛ ਸਿੱਖ ਸੰਗਤ ਵੀ ਹੈਗੀ ਆ, ਉਹ ਬਹੁਤ ਥੋੜ੍ਹੇ ਨੇ।
ਠੀਕ ਹੈ ਜੀ।
ਉਹ ਸਾਰੇ ਹੀ ਮੇਰਾ ਖਿਆਲ bangladesh 'ਚ 20-30 ਘਰ, 30-40 ਘਰ ਹੋਣਗੇ ਅਤੇ ਹੀ ਰੱਖਦੇ ਆ ਧਿਆਨ।
ਠੀਕ ਹੈ ਜੀ।
ਬਾਕੀ ਇਹ ਜਿਹੜੀ ਉੱਥੇ ਲੋਕਲ ਕਮੇਟੀ ਬਣਦੀ ਆ, ਉਹ ਇੱਕਦਮ ਪੂਰਾ ਆਪਣੇ ਆਪ ਨੂੰ ਮਤਲਬ ਸਿੱਖਾਂ ਵਾਂਗੂ ਹੀ ਸਿੱਖ ਜਾਣ ਕੇ ਹੀ ਗੁਰੂ ਸਾਹਿਬ ਦੀ ਦੇਖ ਰੇਖ ਕਰਦੇ ਆ, ਸੇਵਾ ਕਰਦੇ ਆ। ਉਹ ਤਾਂ ਬਾਰ ਬਾਰ ਇਹ ਵੀ ਕਹਿੰਦੇ ਆ ਕਿ ਸਾਨੂੰ ਸਭ ਕੁਛ ਇੱਥੋਂ ਹੀ ਮਿਲਿਆ ਵਾ, ਸਾਡੀ ਜਿਹੜੀ ਤਰੱਕੀ ਹੋਈ ਆ ਇਸ ਗੁਰਦੁਆਰਾ ਸਾਹਿਬ ਦੀ ਅਸੀਂ ਸੇਵਾ 'ਚ ਇੰਨੇ ਵੀ ਉਹ 20-20, 30-30, 40-40 ਸਾਲਾਂ ਦੇ ਲੱਗੇ ਹੋਏ ਆ ਨਾਲ, ਅਤੇ ਉਹ ਆਂਦੇ ਵੀ ਸਾਨੂੰ ਸਭ ਕੁਛ ਹੀ ਇੱਥੋਂ ਮਿਲਿਆ ਜੀ।
ਹੂੰ। ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਇਹਦੇ ਵਿੱਚ ਹੁਣ ਤੁਸੀਂ ਕੀ ਸਮਝਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਥਿਤੀ ਨਹੀਂ ਸਹੀ ਹੁੰਦੀ ਤਾਂ ਤੁਹਾਨੂੰ ਲੱਗਦਾ ਵੀ ਕਿਸੇ ਕਿਸਮ ਦਾ ਕੋਈ ਖਤਰਾ ਹੋ ਸਕਦਾ, ਜਾਂ ਤੁਹਾਨੂੰ ਨਿਸ਼ਚਿੰਤ ਹੋ ਇਸ ਗੱਲ ਤੋਂ?
ਨਹੀਂ ਜੀ, ਅਸੀਂ ਇੱਥੋਂ ਇਸ ਗੱਲ ਵਾਸਤੇ ਬਿਲਕੁਲ ਨਿਸ਼ਚਿੰਤ ਹਾਂ ਵੀ ਉੱਥੇ ਖਤਰੇ ਵਾਲੀ ਕੋਈ ਗੱਲ ਨਹੀਂ, ਉੱਥੇ ਛੇਤੀ ਤੋਂ ਛੇਤੀ ਹਾਲਾਤ ਠੀਕ ਹੋ ਜਾਣੇ ਆ।
ਜੀ।
ਉਹ ਇਹ ਸ਼ੇਖ ਹਸੀਨਾ ਵੀ ਬਹੁਤ ਚੰਗੀਆਂ ਵੋਟਾਂ ਦੇ ਫਰਕ ਨਾਲ ਜਿੱਤੀ ਸੀ, ਬਹੁਤ ਵਧੀਆ, ਪਰ ਬਾਅਦ ਦੇ ਵਿੱਚ ਇਹਨਾਂ ਦਾ ਆਪਸ 'ਚ ਕੋਈ ਵਿਗਾੜ ਪੈ ਗਿਆ ਉਹ ਯੂਨੀਵਰਸਿਟੀ ਦੇ ਸਟੂਡੈਂਟਾਂ ਨਾਲ, ਤੇ ਉਹਨੂੰ ਲੈ ਕੇ ਹੀ ਗੱਲ ਗਾਂਹ ਵੱਧਦੀ ਵੱਧਦੀ ਉਹਨਾਂ ਦਾ ਜ਼ੋਰ ਪੈ ਗਿਆ ਤੇ ਉਹਨਾਂ ਨੇ ਇਹਨਾਂ ਨੂੰ।
ਜੀ।
ਬਾਕੀ ਇਹ ਆ ਕੁਛ ਦੇਸ਼ਾਂ ਦਾ ਵੀ ਆਪਸੀ ਝਮੇਲਾ ਵਾ। ਜਿਸ ਤਰ੍ਹਾਂ ਹੁਣ ਸ਼ੇਖ ਹਸੀਨਾ ਨੂੰ ਉਹ ਇੰਡੀਅਨ ਪੱਖੀ ਗਿਣਦੀ ਆ ਦੁਨੀਆ, india ਪੱਖੀ, ਤੇ ਉਹ ਜਿਹੜੇ ਪਾਕਿਸਤਾਨ ਪੱਖੀ ਜਾਂ ਕਹਿ ਲਓ ਚਾਈਨਾ ਪੱਖੀ ਆ, ਉਹ ਆਪੋਜੀਟ ਨੇ, ਤੇ ਉਹਨਾਂ ਦਾ ਹੁਣ ਜ਼ੋਰ ਪੈ ਗਿਆ, ਉਹਨਾਂ ਨੇ ਆਪਦਾ ਜ਼ੋਰ ਪਾ ਲਿਆ ਪਹਿਲਾਂ ਇਹਨਾਂ ਜ਼ੋਰ।
ਠੀਕ। ਤਾਂ ਜਿਹੜਾ ਉੱਥੇ ਜਿਹੜਾ ਇਹ ਭਾਰਤ ਦਾ ਸਫਾਰਤਖਾਨਾ, ਭਾਰਤ ਦੀ ਐਮਬੈਸੀ ਹੈ, ਤੁਹਾਡਾ ਉਹਦੇ ਨਾਲ ਵੀ ਲਿੰਕ ਰਹਿੰਦਾ ਜੀ ਢਾਕਾ ਦੇ ਵਿੱਚ?
ਹਾਂਜੀ, ਉਹਦੇ ਨਾਲ ਸਾਡਾ ਕਾਫੀ ਜ਼ਿਆਦਾ ਲਿੰਕ ਰਹਿੰਦਾ। ਗੁਰਦੁਆਰਾ ਸਾਹਿਬ ਦੀ ਬਹੁਤ ਸੇਵਾ ਕਰਾਉਂਦੇ ਰਹਿੰਦੇ ਆ ਉਹ। ਪਿੱਛੇ ਜੇ ਉਹਨਾਂ ਨੇ ਤਕਰੀਬਨ 5-6 ਲੱਖ ਰੁਪਈਆ ਲਾ ਕੇ ਸਾਰੀ ਵਾਇਰਿੰਗ ਦਾ ਕੰਮ ਤੇ ਹੋਰ ਨਿੱਕੇ ਨਿੱਕੇ ਕੰਮ ਸਾਰੇ ਸੁੱਚਾਂ ਵਗੈਰਾ ਜੇ ਪੂਰੇ ਦਰਬਾਰ ਦੇ ਤੇ ਪੂਰੇ ਗੁਰਦੁਆਰਾ ਸਾਹਿਬ ਹੋਣਾ ਉੱਥੇ ਕਰੀਬ 1.5 ਏਕੜ ਦੇ ਵਿੱਚ, ਤੇ ਉਹ ਸਾਰਾ ਨੇ ਠੀਕ ਕਰਾਇਆ, ਹੋਰ ਪਾਈਪ ਲਾਈਨਾਂ ਠੀਕ ਕਰਾਈਆਂ, ਕਾਫੀ ਸੇਵਾ ਕਰਾਉਂਦੇ ਰਹਿੰਦੇ ਆ।
ਹੂੰ। ਠੀਕ ਹੈ।
ਅੱਗੇ ਜਿਹੜੀ ਪਾਲਕੀ ਆ, ਅੱਜ ਤੋਂ 15-20 ਸਾਲ ਪਹਿਲਾਂ, 25 ਸਾਲ ਪਹਿਲਾਂ ਪਾਲਕੀ ਵੀ ਐਮਬੈਸੀ ਨੇ ਦਿੱਤੀ ਸੀ, ਜਿਹੜੀ ਇੰਡੀਅਨ ਹਾਈ ਕਮਿਸ਼ਨ।
ਠੀਕ ਹੈ। ਤਾਂ ਹੁਣ ਵੀ ਤੁਹਾਡਾ ਕੰਟੈਕਟ ਹੈਗਾ ਆ? ਪਿਛਲੇ 2 ਦਿਨਾਂ ਤੋਂ ਵੀ ਹੋਇਆ ਕੰਟੈਕਟ ਕੋਈ?
ਹਾਂਜੀ, ਜਿਹੜੇ ਸਾਡੀ ਉੱਥੇ ਲੋਕਲ ਕਮੇਟੀ ਆ ਉਹਦਾ ਕੰਟੈਕਟ ਆ ਜੀ, ਉਹ ਉਹਨਾਂ ਨਾਲ ਗੱਲ ਉਹਨਾਂ ਦੀ ਚੱਲ ਰਹੀ ਆ, ਉਹ ਦੱਸਦੇ ਰਹਿੰਦੇ ਸਾਨੂੰ।
ਠੀਕ ਹੈ ਜੀ। ਜੀ।
ਉਹ ਲੋਕਲ ਕਮੇਟੀ ਦੇ ਵਿੱਚ ਜਿਹੜਾ ਪ੍ਰਧਾਨ ਆ ਉਹਦਾ ਨਾਂ ਅਮਰ ਚੰਦ ਆ, ਤੇ ਉਹ ਪ੍ਰਧਾਨ ਆ, ਤੇ ਜਿਹੜਾ ਤਾਪਸ ਰਾਏ ਚੌਧਰੀ ਕਰਕੇ ਆ, ਉਹ ਜਨਰਲ ਸੈਕਟਰੀ ਆ।
ਅੱਛਾ ਜੀ। ਹਾਂਜੀ।
ਉਹ ਉਹਨਾਂ ਦੋਨਾਂ ਦੇ ਇੰਡੀਅਨ ਐਮਬੈਸੀ ਨਾਲ ਕਾਫੀ ਚੰਗੇ ਸੰਬੰਧ ਆ। ਇੰਡੀਅਨ ਹਾਈ ਕਮਿਸ਼ਨ 'ਤੇ ਉਹ ਜਾਂਦੇ ਆਉਂਦੇ ਰਹਿੰਦੇ ਆ। ਹੁਣ ਵੀ ਉਹਨਾਂ ਨੇ ਉਹ ਇੰਡੀਅਨ ਹਾਈ ਕਮਿਸ਼ਨ ਵੀ ਬਾਰ-ਬਾਰ ਉਹਨਾਂ ਨੂੰ ਫੋਨ ਕਰਕੇ ਗੁਰੂ ਘਰ ਦੇ ਬਾਰੇ ਪੁੱਛ ਰਿਹਾ ਵੀ ਕੀ ਪੋਜੀਸ਼ਨ ਆ, ਇਹ ਦੱਸ ਰਿਹਾ ਵੀ ਇੱਥੇ ਸਾਨੂੰ ਕੋਈ ਡਰ ਨਹੀਂ, ਸਭ ਠੀਕ ਠਾਕ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਇੰਡੀਅਨ ਹਾਈ ਕਮਿਸ਼ਨ ਵੀ ਸੇਫ ਹੈ ਜੀ?
ਹਾਂ, ਉਹ ਵੀ ਬਿਲਕੁਲ ਸੇਫ ਹੈ ਜੀ, ਬਿਲਕੁਲ ਸੇਫ ਆ।
ਠੀਕ ਹੈ। ਠੀਕ ਹੈ ਜੀ।
ਪਰ ਉਸ ਤਰ੍ਹਾਂ ਇਸ ਕੰਮ ਦੇ ਵਿੱਚ india ਤੇ ਕਾਫੀ ਇਹ ਮਤਲਬ ਮਾੜੀ ਨਿਗਾਹ ਰੱਖ ਰਹੇ ਆ ਵੀ ਇਹ ਹਸੀਨਾ ਜਿਹੜੀ ਸ਼ੇਖ ਹਸੀਨਾ india ਪੱਕੀ ਸੀ, ਕਾਫੀ ਖਿਲਾਫ ਨੇ india ਦੇ, ਪਰ ਅਜੇ ਕੋਈ ਨਵੀਂ ਘਟਨਾ ਇਸ ਤਰ੍ਹਾਂ ਦੀ ਕੋਈ ਨਹੀਂ ਹੋ ਰਹੀ ਔਰ ਮੈਨੂੰ ਲੱਗਦਾ 1-2 ਦਿਨਾਂ 'ਚ ਸਾਰਾ ਕੁਝ ਠੀਕ ਹੋ ਜਾਣਾ।
ਹਾਂ, ਉਹ ਵੀ ਕਾਫੀ ਖਿਲਾਫ ਨੇ india ਦੇ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਅਜੈਬ ਸਿੰਘ ਜੀ, ਆਪਣਾ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਧੰਨਵਾਦ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।